ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਜੀ ਲਾਸਟ ਤੇ ਪੰਜਵੀਂ ਪ੍ਰਭਾਤ ਫੇਰੀ ਪਿੰਡ ਖਲਹਿਰੇ ਦੀਆਂ ਸੰਗਤਾਂ ਦੇ ਨਾਲ ਬਾਬਾ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ। 5 ਦਿਨ ਤੋਂ ਗੁਰੂ ਘਰ ਦੇ ਵਜ਼ੀਰ ਤੇ ਸੰਗਤਾਂ ਪਿੰਡ 'ਚ ਰੱਬ ਰੱਬ ਕਰਦੀਆਂ ਤੇ ਠੰਡ ਤੇ ਬੜੀ ਆ ਤੇ ਪਰ ਸਾਡੀ Jasleen, ਸਾਡਾ ਬੱਚਾ ਵੀ ਸਾਡੇ ਨਾਲ ਹੀ ਜਾਂਦਾ ਆ। ਤੇ ਜੁੜੇ ਰਹੋ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਧਰ ਹੀ ਰੱਬ, ਉਧਰ, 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 ਉਧਰ। ਓਏ, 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 ਓਏ।
ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦਿਸੈ ਸੋ ਤੇਰਾ ਰੂਪ। ਗੁਣ ਨਿਧਾਨ ਗੋਬਿੰਦ ਅਨੂਪ। ਸਿਮਰ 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 ਜਨ ਸੋਏ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ।
ਵਾਹਿਗੁਰੂ, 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 ਵਾਹਿਗੁਰੂ।
ਮਾਈਕ। ਵਾਹਿਗੁਰੂ, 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 ਵਾਹਿਗੁਰੂ।
ਓਕੇ।
ਵਾਹਿਗੁਰੂ, ਵਾਹਿਗੁਰੂ ਬੋਲ।
ਮੇਰੇ ਗੁਰਾਂ ਨੇ ਆਉਣਾ, ਦੁੱਧ ਕਾੜ੍ਹ ਕੇ ਪੀਣਾ ਨੀ ਮੇਰੀ ਮਾਂ ਨੀ, ਅੱਜ ਮੇਰੇ ਗੁਰਾਂ ਨੇ ਆਉਣਾ।
ਸਤਿਨਾਮ ਵਾਹਿਗੁਰੂ। ਪਿਆਰਿਆ ਵਸ ਮੇਰੇ ਗੋਵਿੰਦਾ।
ਵਸ ਮੇਰੇ ਪਿਆਰਿਆ, ਵਸ ਮੇਰੇ ਗੋਵਿੰਦਾ। ਵਸ ਮੇਰੇ ਪਿਆਰਿਆ, ਵਸ ਮੇਰੇ ਗੋਵਿੰਦਾ।
ਵਸ ਮੇਰੇ ਪਿਆਰਿਆ, ਵਸ ਮੇਰੇ ਗੋਵਿੰਦਾ।
ਗੋਵਿੰਦਾ, ਗੋਵਿੰਦਾ, ਵਸ ਮੇਰੇ ਗੋਵਿੰਦਾ। ਗੋਵਿੰਦਾ, ਗੋਵਿੰਦਾ, ਵਸ ਮੇਰੇ ਗੋਵਿੰਦਾ।
ਗੁਣਾਂ ਦੀ ਤੂੰ ਖਾਨ ਮਾਲਕਾ, ਤੇਰੇ ਕਵਣ ਕਵਣ ਗੁਣ ਗਾਵਾਂ, ਗੁਣਾਂ ਦੀ ਤੂੰ ਖਾਨ ਮਾਲਕਾ।
ਵਾਹਿਗੁਰੂ ਵਾਹਿਗੁਰੂ ਨਾਮ ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਜੀ ਸਾਜ ਤਾਂ ਤਾਂ ਰੱਛਾ ਰਾਜ, ਦੇਗ ਤੇਗ ਫਤਿਹ, ਬਿਰਦ ਕੀ ਪਾਏ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਸਾਹਿਬ ਜੀ ਕੇ ਬੋਲ ਬਾਲੇ, ਬੋਲੋ ਜੀ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਰੇਹੜੀ ਵਾਲਾ ਸਿੰਘ ਅੱਗੇ ਚੱਲੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ।
ਪ੍ਰਭ ਹੋਏ ਕਿਰਪਾਲ ਤਾਂ ਇਹ ਮਨ ਲਾਈ, ਸਤਿਗੁਰ ਸੇਵ ਸਭੈ।
ਆਖਰੀ ਫਤਿਹ ਬੁਲਾ ਗਏ।
ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਹਜ਼ੂਰ ਸੱਚੇ ਪਾਤਸ਼ਾਹ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸਾਹਿਬ ਵਿਖੇ ਭਵ ਲਇਓ। ਐਸੇ ਦੀਨ ਦਿਆਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਦਾ ਪ੍ਰਕਾਸ਼ ਦਿਹਾੜਾ ਨਗਰ ਖਲਹਿਰੇ ਦੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ। ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੁਖ ਹੋਵੇ ਨਾਮ ਚਿੱਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਓ ਮੈਂਬਰ ਸਾਹਿਬ, ਉੱਠੋ ਤੁਸੀਂ। ਨਹੀਂ ਉੱਠ ਭਰਾਵਾ, ਸੁੱਖ ਤੇ ਤੂੰ ਉੱਠ। ਸਵੇਰੇ 3 ਵਜੇ, 3 ਵਜੇ ਤੂੰ ਉਠਾਲਦਾ ਸਾਨੂੰ। ਸਤਿ ਸ੍ਰੀ ਅਕਾਲ।
ਗੰਗੂ ਚੋਲਾ ਵੇ ਬੱਚਿਓ, ਵੇ ਬੱਚਿਓ, ਆਜ ਸੀ ਸਤਸੰਗ ਦੋ ਘੜੀਆਂ। ਕੋਈ ਸੁਣ ਲੈ ਨਸੀਬਾਂ ਵਾਲਾ ਜੀ ਸਤਸੰਗ ਦੋ ਘੜੀਆਂ। ਕੋਈ ਕਰ ਲੈ ਨਸੀਬਾਂ ਵਾਲਾ ਜੀ ਸਤਸੰਗ ਦੋ ਘੜੀਆਂ। ਕੋਈ ਸੁਣ ਲੈ ਨਸੀਬਾਂ ਵਾਲਾ ਜੀ ਸਤਸੰਗ ਦੋ ਘੜੀਆਂ। ਕੋਈ ਕਰ ਲੈ ਨਸੀਬਾਂ ਵਾਲਾ ਜੀ ਸਤਸੰਗ ਦੋ ਘੜੀਆਂ।
ਸੇਵਾ ਕਰ
ਨੂੰ ਕਲਗੀਆਂ ਵਾਲਾ ਮਿਲਿਆ ਤੇ ਉਹਦਾ ਮੈਨੂੰ ਮਾਣ ਹੋ।
ਇੱਧਰ ਚੱਲ ਜਾਣੀ ਨਾ ਇੱਧਰ।
ਰੇਹੜੀ ਉੱਧਰ ਲਾ ਲੈਣੀ ਆ ਤੇ ਬਾਕੀ ਅੰਦਰ ਚੱਲ ਜਾਓ।
ਤੇ ਉਹਦਾ ਮੈਨੂੰ ਮਾਣ। ਤੇ ਆ ਗਿਆ ਨੀ ਸਤਸੰਗ ਦੋ ਘੜੀਆਂ। ਸਤਸੰਗ ਦੋ ਘੜੀਆਂ। ਕੋਈ ਸੁਣ ਲੈ ਨਸੀਬਾਂ ਵਾਲਾ ਜੀ ਸਤਸੰਗ ਦੋ ਘੜੀਆਂ।
ਗੁਣਾਂ ਦੀ ਤੂੰ ਖਾਨ ਮਾਲਕਾ, ਗੁਣਾਂ ਦੀ ਤੂੰ ਖਾਨ ਮਾਲਕਾ।
ਗੁਣਾਂ ਦੀ ਤੂੰ ਖਾਨ ਮਾਲਕਾ, ਗੁਣਾਂ
ਦੀ ਤੂੰ ਖਾਨ ਮਾਲਕਾ, ਗੁਣਾਂ ਦੀ ਤੂੰ ਖਾਨ ਮਾਲਕਾ।
ਧੰਨ ਦਸ਼ਮੇਸ਼ ਪਿਤਾ।
ਕੰਨਿਆਂ ਦੀ ਸੇਜ ਵਿਛਾਈ। ਦਸ਼ਮੇਸ਼ ਪਿਤਾ। ਵਾਹਿਗੁਰੂ, ਵਾਹਿਗੁਰੂ। ਸਤਿ ਸ੍ਰੀ ਅਕਾਲ। ਸੇਜ
ਛਾ ਕੇ।
ਧੰਨ ਦਸ਼ਮੇਸ਼
ਕਲਗੀ ਦੇ ਦਰਦ ਭੁਲਾ ਕੇ।
ਆਇਆ ਦਸ਼ਮੇਸ਼ ਪਿਤਾ, ਸੁੱਤਾ ਕੰਡਿਆਂ ਦੀ ਸੇਜ।
ਉੱਚੇ ਵਸਦੇ ਗੁਰੂ ਜੀ ਘਰ ਤੇਰੇ, ਨੀਵੇਂ ਵਸੇ ਕੁੱਲ ਦੁਨੀਆ। ਉੱਚੇ ਵਸਦੇ ਗੁਰੂ ਜੀ ਘਰ ਤੇਰੇ, ਨੀਵੇਂ ਵਸੇ।
ਸੋ ਨਿਹਾਲ। ਸਤਿ ਸ਼੍ਰੀ ਅਕਾਲ। ਅੱਜ ਆ ਜੀ ਪੰਜਵੇਂ ਦਿਨ ਦੀਆਂ ਪ੍ਰਭਾਤ ਫੇਰੀਆਂ ਤੇ ਪਹੁੰਚੇ ਹਾਂ ਜੀ ਗੁਰਦੁਆਰਾ ਸਿੰਘ ਸਭਾ ਸਾਹਿਬ। ਇੱਥੇ ਚਾਹ ਪਾਣੀ ਦੇ ਗੱਫੇ ਛਕਾਂਗੇ ਤੇ ਬਾਅਦ ਵਿੱਚ ਸਰਦਾਰ ਪ੍ਰਗਟ ਸਿੰਘ ਹੋਣਾਂ ਦੇ ਘਰ ਚੱਲਾਂਗੇ, ਮੱਖਣ ਸਿੰਘ ਹੋਣਾਂ ਜੀ ਦੇ ਘਰ।
ਮੇਰਾ ਸਤਿਗੁਰੂ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ। ਨੀਲਾ ਘੋੜਾ ਬੰਤਾ ਜੋੜਾ, ਨੀਲਾ ਘੋੜਾ ਬੰਤਾ ਜੋੜਾ, ਨੀਲਾ ਘੋੜਾ ਬੰਤਾ ਜੋੜਾ, ਨੀਲਾ ਘੋੜਾ ਬੰਤਾ ਜੋੜਾ। ਹੱਥ ਵਿੱਚ ਬਾਗ ਮੇਰਾ ਸਤਿਗੁਰ, ਮੇਰਾ ਸਤਿਗੁਰੂ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। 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 ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਰਬੱਤ ਦਾ ਭਲਾ।
ਗੋਬਿੰਦ ਤੁਰਿਆ ਹੈ। ਵਾਹਿਗੁਰੂ ਜੀ ਖਾਲਸਾ ਫਤਿਹ ਜੀ। ਉਹ ਨਿੱਕੀ ਜੀ ਸਾਡਾ ਕਾਕਾ ਓਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੰਨੋ ਤੇ ਬਹਾਰਾਂ ਝੋਲੀ ਪਾ ਦਿਆਂ, ਅਜੇ ਵੀ ਜੇ ਮੰਨੋ ਤੇ ਬਹਾਰਾਂ ਝੋਲੀ ਪਾ ਦਿਆਂ।
ਅਜੇ ਵੀ ਜੇ ਮੰਨੋ ਤੇ ਬਹਾਰਾਂ ਝੋਲੀ ਪਾ ਦਿਆਂ, ਅਜੇ ਵੀ ਜੇ ਮੰਨੋ ਤੇ ਬਹਾਰਾਂ ਝੋਲੀ ਪਾ ਦਿਆਂ।
ਤੇਰਾ ਨਹੀਂ ਜੂ ਡਰਨਾ ਜੋ ਕਰ ਲਾ ਤੂੰ ਕਰਨਾ, ਤੇਰਾ ਨਹੀਂ ਜੂ ਡਰਨਾ ਜੋ ਕਰ ਲਾ ਤੂੰ ਕਰਨਾ।
ਸ਼ੇਰਾ ਮੈਂ ਨੀ ਡਰਨਾ ਜੋ ਕਰਨਾ ਤੂੰ ਕਰ ਲਾ।
ਤੇਰਾ ਨਹੀਂ
ਡਰਨਾ ਜੋ ਕਰਨਾ ਤੂੰ ਕਰ ਲਾ।
ਤੇਰਾ ਨਹੀਂ ਜੂ ਡਰਨਾ ਜੋ ਕਰ ਲਾ ਤੂੰ ਕਰਨਾ, ਤੇਰਾ ਨਹੀਂ ਜੂ ਡਰਨਾ ਜੋ ਕਰ ਲਾ ਤੂੰ ਕਰਨਾ।
ਤੇਰਾ ਨਹੀਂ ਓ ਡਰ ਜੋ ਤੂੰ ਕਰਨਾ ਏ ਕਰ ਲਾ, ਤੇਰਾ ਨਹੀਂ ਓ ਡਰ ਜੋ ਤੂੰ ਕਰਨਾ ਏ ਕਰ ਲਾ।
ਜਾਵੇ ਭਾਵੇਂ ਜਾਨ ਤੇ ਬਚਾਉਣੀ ਅਸਾਂ ਆਨ ਓਏ, ਜਾਵੇ ਭਾਵੇਂ ਜਾਨ ਤੇ ਬਚਾਉਣੀ ਅਸਾਂ ਆਨ ਓਏ।
ਜਾਵੇ ਭਾਵੇਂ ਜਾਨ ਤੇ ਬਚਾਉਣੀ ਅਸਾਂ ਆਨ ਓਏ, ਜਾਵੇ ਭਾਵੇਂ ਜਾਨ ਤੇ ਬਚਾਉਣੀ ਅਸਾਂ ਆਨ ਓਏ।
ਕਰਮਾਂ ਦੀ ਬਾਜੀ ਨਹੀਂ ਜੂ ਦੇਣੀ ਅਸਾਂ ਹਾਰ ਓਏ, ਕਰਮਾਂ ਦੀ ਬਾਜੀ ਨਹੀਂ ਜੂ ਦੇਣੀ ਅਸਾਂ ਹਾਰ ਓਏ।
ਕਰਮਾਂ ਦੀ ਬਾਜੀ ਨਹੀਂ ਓ ਦੇਣੀ ਅਸਾਂ ਹਾਰ ਓਏ। ਹਾਂਜੀ, ਆ ਜੀ ਨਵੀਂ ਗੱਡੀ ਪ੍ਰਗਟ ਸਿੰਘ ਭਰਾ ਹੁਣਾਂ ਨੇ ਲਈ ਆ। ਭਰਾ ਉਹਦੇ ਦੋ ਵਿਦੇਸ਼ਾਂ 'ਚ ਕਮਾਈਆਂ ਕਰ ਰਹੇ ਆ, ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ, ਛੋਟੇ ਨਾਂ ਆ ਜੀ ਗੋਪੀ ਤੇ ਕਾਕਾ। ਤੇ ਮੇਰਾ ਭਰਾ ਬਹੁਤ ਹੀ ਨੇਕ ਕਮਾਈਆਂ ਕਰ ਰਿਹਾ ਤੇ ਨਵੀਂ ਗੱਡੀ ਦਿੱਤੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ, ਆਰਟਿਕਾ ਗੱਡੀ ਦਿੱਤੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਪ੍ਰਗਟ ਸਿੰਘ ਜਿਨ੍ਹਾਂ ਦੇ ਘਰ ਅਸੀਂ ਪਹੁੰਚੇ ਆ। ਵਾਹਿਗੁਰੂ।
ਉਦੋਂ ਭੁੱਲ ਜਾਣਗੀਆਂ ਸਭ
ਵਿੱਚ ਰਿਕਾਰਡਿੰਗ ਹੋ ਗਿਆ ਜੀ।
ਸੋਹਣੇ ਫੁੱਲਾਂ ਦੀ ਵਾਸ਼ਨਾ ਆਵੇ, ਬਾਬਾ ਜੀ ਦਾ ਘਰ ਆ ਗਿਆ। ਸੋਹਣੇ ਫੁੱਲਾਂ ਦੀ ਵਾਸ਼ਨਾ ਆਵੇ, ਬਾਬਾ ਜੀ ਦਾ ਘਰ ਆ ਗਿਆ।
ਸੋਹਣੇ ਫੁੱਲਾਂ ਦੀ ਵਾਸ਼ਨਾ।
ਬਾਬਾ ਜੀ ਦਾ ਘਰ ਆ ਗਿਆ। ਸੋਹਣੇ।